ਸਾਡੇ ਵਿੱਚ ਵਿਸ਼ੇਸ਼ ਤੌਰ ਤੇ ਸਾਡੇ ਪ੍ਰਦੇਸ਼ ਦੇ ਔਰ ਨਾਲ ਬੈਠੇ ਨੇ ਜਿਨ੍ਹਾਂ ਨੇ ਸੈਂਟਰ ਹਲਕੇ ਚੋਂ ਚੁਣਾਵ ਵੀ ਲੜਿਆ, ਡਾਕਟਰ ਰਾਮ ਚਾਵਲਾ ਜੀ, ਔਰ ਮੇਰੇ ਨਾਲ ਮੇਰੀ ਟੀਮ ਦੇ ਵਿੱਚ ਉਪ ਅਧਿਅਕਸ਼ ਸੰਜੀਵ ਖੋਸਲਾ ਜੰਟੂ ਜੀ ਤੇ ਸਾਡੇ ਆਫਿਸ ਦੇ ਇੰਚਾਰਜ ਦੁਸਰਾ ਜੀ। ਮੈਂ ਜਿਹੜੇ ਰਾਹੁਲ ਗਾਂਧੀ ਨੇ ਕੱਲ ਸੰਸਦ ਦੇ ਵਿੱਚ ਟਿੱਪਣੀਆਂ ਕੀਤੀਆਂ, ਖਾਸ ਕਰਕੇ ਸਾਡੇ ਸਮਾਜ ਦੇ ਵਿੱਚ ਉਹਦਾ ਗਲਤ ਅਸਰ ਗਿਆ ਹੈ, ਉਸ ਉਪਲਕਸ਼ ਵਿੱਚ।
ਮੇਰੇ ਛੋਟੇ ਭਾਈ ਭਾਜਪਾ ਅੰਮ੍ਰਿਤਸਰ ਦੇ ਕਰਮਸ਼ੀਲ ਅਧਿਅਕਸ਼ ਡਾਕਟਰ ਹਰਵਿੰਦਰ ਸਿੰਘ ਸੰਧੂ ਜੀ, ਵਰਿਸ਼ਟ ਭਾਜਪਾ ਨੇਤਾ ਔਰ ਬਹੁਤ ਹੀ ਸਤਿਕਾਰਯੋਗ ਸਾਡੇ ਪ੍ਰੈਸ ਦੇ ਬੰਧੂ ਮਾਤਰ ਸ਼ਕਤੀ, ਅੱਜ ਤੁਸੀਂ ਇੱਥੇ ਉਪਸਥਿਤ ਹੋਏ ਹੋ, ਮੈਂ ਤੁਹਾਡਾ ਹਾਰਦਿਕ ਧੰਨਵਾਦ ਕਰਦਾ। ਔਰ ਅੱਜ ਦੇਸ਼ ਦਾ ਬੜਾ ਦੁਰਭਾਗਿਆ ਹੈ ਕਿ ਇੱਕ ਮਾਨਸਿਕ ਰੂਪ ਦੇ ਵਿੱਚ ਅਰਿਪੱਕਵ ਵਿਅਕਤੀ, ਅਰਿਪੱਕਵ ਕਹਿੰਦੇ ਆ ਇਮੈਚੁਰ ਵਿਅਕਤੀ, ਉਹ ਅੱਜ ਕੇਵਲ ਨੜਿਨਵੇਂ ਸੀਟਾਂ ਜਿੱਤ ਕੇ, ਪੰਜ ਸੌ ਤਰਤਾਲੀ ਦੀ ਲੋਕ ਸਭਾ ਹੈ, ਪਰ ਜੁਗਾੜਬੰਦੀ ਕਰਕੇ ਕੇਵਲ ਨੜਿਨਵੇਂ ਸੀਟਾਂ ਜਿੱਤ ਕੇ ਕਾਂਗਰਸ ਦੀਆਂ ਉਹ ਅੱਜ ਲੋਕ ਸਭਾ ਦਾ ਵਿਪਕਸ਼ ਦਾ ਨੇਤਾ ਬਣ ਗਿਆ, ਰਾਹੁਲ ਗਾਂਧੀ। ਸੋ ਇਹ ਤਾਂ ਸਭ ਜਾਣਦੇ ਹੀ ਹੈ ਕਿ ਰਾਹੁਲ ਗਾਂਧੀ ਦਾ ਮਾਨਸਿਕ ਸਤਰ ਕਿਸ ਲੈਵਲ ਤੇ ਹੈ ਕਿ ਸੰਸਦ ਦੇ ਆਪਣੇ ਜੀਵਨ ਵਿੱਚ ਕਦੀ ਤੇ ਉਹਨਾਂ ਦੀ ਅੱਖ ਫਿਸਲ ਜਾਂਦੀ ਸੀ, ਕਦੀ ਉਹਨਾਂ ਦੀ ਜ਼ੁਬਾਨ ਫਿਸਲ ਜਾਂਦੀ ਸੀ, ਕਦੀ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਉਹ ਜੱਫਾ ਪਾਉਣ ਲਈ ਉਛਲ ਕੇ ਚਲੇ ਜਾਂਦੇ ਸੀ। ਸੋ ਅਸੀਂ ਉਹਨਾਂ ਤੋਂ ਬੜੇ ਪਰਿਚਿਤ ਹਾਂ ਔਰ ਕਈ ਤਰ੍ਹਾਂ ਦੇ ਨਾਵਾਂ ਦੇ ਨਾਲ ਉਹ ਸੁਸ਼ੋਭਿਤ ਵੀ ਹੁੰਦੇ ਰਹੇ ਨੇ, ਪਰ ਦੁਰਭਾਗਿਆ ਹੈ ਦੇਸ਼ ਦਾ ਕਿ ਐਸਾ ਵਿਅਕਤੀ ਅੱਜ ਇੰਨੇ ਵੱਡੇ ਦਾਇਤਵ ਦੇ ਉੱਤੇ, ਜਿੱਥੇ ਕਿ ਅਟਲ ਬਿਹਾਰੀ ਵਾਜਪਾਈ ਜੀ ਬੈਠਿਆ ਕਰਦੇ ਸੀ, ਜਿੱਥੇ ਕਿ ਸਵਰਗੀ ਅਰੁਣ ਜੇਤਲੀ ਜੀ ਬੈਠਿਆ ਕਰਦੇ ਸੀ, ਜਿੱਥੇ ਕਿ ਸਵਰਗੀ ਸੁਸ਼ਮਾ ਸਵਰਾਜ ਜੀ ਬੈਠਿਆ ਕਰਦੇ ਸੀ, ਸੋ ਐਸੇ ਦਾਇਤਵ ਦੇ ਉੱਤੇ ਇਹ ਰਾਹੁਲ ਗਾਂਧੀ ਨਾਂ ਦਾ ਵਿਅਕਤੀ ਜਿਹੜਾ ਹੈ ਉਹ ਅੱਜ ਆ ਗਿਆ ਹੈ। ਔਰ ਉਹ ਕਹਿੰਦੇ ਨੇ ਕਿ ਪਹਿਚਾਣ ਤੇ ਉਸ ਵਿਅਕਤੀ ਦੀ ਸਭ ਨੂੰ ਹੈ ਹੀ, ਸੋ ਆਚਰਨ ਤੇ ਵਿਵਹਾਰ ਵੀ ਉਹਦਾ ਉਸ ਤਰ੍ਹਾਂ ਹੀ ਹੈ ਜਿਸ ਤਰ੍ਹਾਂ ਉਹਦੀ ਪਹਿਚਾਣ ਸ਼ੁਰੂ ਤੋਂ ਦੇਸ਼ ਵਿੱਚ ਬਣੀ। ਤੇ ਅੱਜ ਉਹਨੇ ਕੱਲ ਹਿੰਦੂ ਜਿਹੜਾ ਕਿ ਇੱਕ ਮੈਜੋਰਿਟੀ ਦੇ ਵਿੱਚ ਅਸੀਂ ਅੱਸੀ ਪ੍ਰਤੀਸ਼ਤ ਇਹ ਦੇਸ਼ ਦੀ ਜਨਸੰਖਿਆ ਹਿੰਦੂ ਹੈ, ਇਹ ਦੇਸ਼ ਸੈਕੂਲਰ ਦੇਸ਼ ਹੈ, ਸਾਰੇ ਧਰਮਾਂ ਦੇ ਲੋਕ ਬੜੇ ਪਿਆਰ ਦੇ ਨਾਲ ਰਹਿੰਦੇ ਨੇ, ਔਰ ਸਪੈਸ਼ਲੀਕਲੀ ਹਿੰਦੂਆਂ ਨੂੰ ਹਿੰਸਕ ਲਫ਼ਜ਼ ਉਸ ਵਿਅਕਤੀ ਨੇ ਕਿਹਾ। ਇਹ ਕਿੱਡਾ ਦੁਰਭਾਗਿਆਪੂਰਨ ਸ਼ਬਦ ਹੈ ਉਸ ਵਿਅਕਤੀ ਉਹਦੇ ਬਾਰੇ ਤੇ ਮੈਂ ਜਾਣਦਾ ਹੀ ਆ ਕਿ ਉਹ ਆਪਣੇ ਦਾਦਾ ਜੀ ਦਾ ਨਾਂ ਨਹੀਂ ਲੈਂਦਾ, ਫਿਰੋਜ਼ ਗਾਂਧੀ ਜੀ ਦਾ, ਜਿਹੜੇ ਕਿ ਪਾਰਸੀ ਸੀ, ਉਹਦੇ ਮਾਤਾ ਜੀ ਇਟਲੀ ਤੋਂ ਆਏ ਸੀ ਤੇ ਉਹਨੂੰ ਕੀ ਪਤਾ ਹੈ ਕਿਸੇ ਧਰਮ ਦਾ ਤੇ ਕਿਸੇ ਯਾਰ ਕਰਨਾ ਹੈ ਯਾਰ, ਤੇ ਕਿਸੇ ਆਚਰਣ ਦਾ। ਮੈਂ ਉਹਨੂੰ ਪੁੱਛਣਾ ਚਾਹੁੰਦਾ ਰਾਹੁਲ ਗਾਂਧੀ ਨੂੰ ਕਿ ਕੀ ਮਹਾਤਮਾ ਗਾਂਧੀ ਜੀ ਹਿੰਸਕ ਸੀਗੇ, ਹਿੰਦੂ ਸੀਗੇ? ਕੀ ਸਵਾਮੀ ਵਿਵੇਕਾਨੰਦ ਜੀ ਹਿੰਸਕ ਸੀਗੇ, ਹਿੰਦੂ ਸੀਗੇ? ਸੋ ਇਹ ਵਿਅਕਤੀ ਨੂੰ ਅੱਜ ਰਾਸ਼ਟਰ ਤੋਂ, ਦੇਸ਼ ਤੋਂ ਮਾਫੀ ਮੰਗਣੀ ਚਾਹੀਦੀ। ਫਿਰ ਉਸ ਤੋਂ ਬਾਅਦ ਅਲੱਗ-ਅਲੱਗ ਧਰਮਾਂ ਦੇ ਜਿਹੜੇ ਸਾਡੇ ਅਰਾਧਿ ਮਹਾਪੁਰਸ਼ ਹੋਏ ਨੇ, ਉਹਨਾਂ ਦੀਆਂ ਚਿੱਤਰ ਲੈ ਕੇ ਅਪਮਾਨਿਤ ਕੀਤਾ ਉਹਨਾਂ ਨੂੰ ਔਰ ਸਦਨ ਦੀ ਟੇਬਲ ਤੇ ਰੱਖਤੇ। ਇਸ ਇਮੈਚੁਰ ਰਾਹੁਲ ਗਾਂਧੀ ਨਾਂ ਦੇ ਵਿਅਕਤੀ ਨੇ ਉਹ ਚਿੱਤਰ ਦਿਖਾਣੇ ਸ਼ੁਰੂ ਕਰਤੇ ਟੇਬਲ ਵਿੱਚ। ਕੀ ਉਹ ਮਹਾਪੁਰਸ਼ਾਂ ਦੇ ਚਿੱਤਰਾਂ ਦਾ ਸਥਾਨ ਉਹ ਟੇਬਲ ਸੀਗੀ? ਫਿਰ ਅਗਨੀਵੀਰ ਯੋਜਨਾ ਦੇ ਨੂੰ ਜਾਣਕਾਰੀ ਉਹ ਕੋਈ ਨਹੀਂ ਹੈ। ਕਮ ਸੇ ਕਮ ਕੋਈ ਜਾਣਕਾਰੀ ਤੇ ਲੈ ਕੇ ਘਰੋਂ ਆਏ ਕਿ ਜੀ ਅਗਨੀਵੀਰ ਯੋਧਾ ਨੇ ਜਿਹੜੇ ਕਿ ਦੇਸ਼ ਦੇ ਲਈ ਕੁਰਬਾਨੀਆਂ ਦਿੰਦੇ ਨੇ, ਉਹਨਾਂ ਲਈ ਇਸ ਵਿਅਕਤੀ ਨੇ ਕਿਹਾ ਕਿ ਉਹ ਜੇ ਸ਼ਹੀਦ ਹੋ ਜਾਂਦੇ ਨੇ, ਉਹਨਾਂ ਨੂੰ ਮਿਲਦਾ ਹੀ ਕੁਝ ਨਹੀਂ। ਔਰ ਉਸ ਸਮੇਂ ਸਾਡੇ ਰੱਖਿਆ ਮੰਤਰੀ ਰਾਜਨਾਥ ਜੀ ਨੂੰ ਉੱਠ ਕੇ ਇਹ ਕਹਿਣਾ ਪਿਆ ਕਿ ਇਹ ਤੁਹਾਡੀ ਜਾਣਕਾਰੀ ਨਹੀਂ ਹੈ ਨੇਤਾ ਵਿਪਕਸ਼ ਰਾਹੁਲ ਗਾਂਧੀ ਜੀ, ਉਹਨਾਂ ਨੂੰ ਇੱਕ ਕਰੋੜ ਰੁਪਇਆ ਜੇ ਕੋਈ ਸ਼ਹੀਦ ਹੋ ਜਾਂਦਾ ਅਗਨੀਵੀਰ ਤੇ ਭਾਰਤ ਸਰਕਾਰ ਦਿੰਦੀ ਹੈ। ਔਰ ਉਸ ਤੋਂ ਬਾਅਦ ਇਹ ਵਿਅਕਤੀ ਨੇ ਕਿਸੇ ਤਰ੍ਹਾਂ ਦਾ ਕੋਈ, ਜਿਹਨੂੰ ਕਹਿ ਸਕਦੇ ਹਾਂ, ਸ਼ਰਮਿੰਦਗੀ ਨਹੀਂ ਮਹਿਸੂਸ ਕੀਤੀ ਔਰ ਅੱਗੇ ਵਧ ਗਿਆ ਔਰ ਤਰ੍ਹਾਂ ਤਰ੍ਹਾਂ ਦੇ ਬੇਬੁਨਿਆਦ ਗੱਲਾਂ ਕਰ ਰਿਹਾ ਹੈ। ਔਰ ਸਾਰਾ ਸਦਨ ਅਚੰਭਿਤ ਸੀ ਕਿ ਇਸ ਸਦਨ ਦੀ ਮਰਿਆਦਾ ਦਾ ਕੀ ਬਣੇਗਾ ਭਵਿੱਖ ਦੇ ਵਿੱਚ, ਜਿੱਥੇ ਐਸਾ ਇਮੈਚੁਰਡ ਨੇਤਾ ਕਾਂਗਰਸ ਨੇ ਪ੍ਰੋਜੈਕਟ ਕਰ ਦਿੱਤਾ ਹੈ। ਔਰ ਮੈਂ ਤਾਂ ਸਮਝਣਾ ਕਿ ਵਿਪਕਸ਼ੀ ਨੇਤਾ ਵੀ, ਜਿਹੜੇ ਕਈ ਵਰਿਸ਼ਟ ਨੇਤਾ ਨੇ, ਵਿਦਵਾਨ ਵੀ ਨੇ ਵਿਪਕਸ਼ ਦੇ ਵਿੱਚ, ਉਹ ਵੀ ਪਿੱਛੇ ਬੈਠੇ ਸ਼ਰਮਿੰਦਗੀ ਮਹਿਸੂਸ ਕਰ ਰਹੇ ਸੀ ਕਿ ਅੱਜ ਇਹ ਜਿਹੜਾ ਮੋਦੀ ਜੀ ਦੀ ਜੋ ਸੁਨਾਮੀ ਤੋਂ ਘਬਰਾ ਕੇ ਇਹ ਜਿਹੜਾ ਇੰਡੀ ਗਠਬੰਧਨ ਬਣਿਆ ਹੈ ਤੇ ਨੇਤਾ ਕਿਹਨੂੰ ਅਸੀਂ ਬਣਾ ਲਿਆ, ਇਹ ਸਭ ਉੱਤਰਦਾਈ ਨੇ। ਜਿਸ ਵੇਲੇ ਐਸਾ ਵਿਅਕਤੀ ਅਸ਼ੋਭਨੀय ਵਿਵਹਾਰ ਕਰਦਾ ਹੈ ਸੰਸਦ ਵਿੱਚ ਤੇ ਉਹਦਾ ਜੋ ਕਹਿ ਸਕਦੇ ਹਾਂ ਨਿੰਦਾ ਹੈ, ਉਹ ਸਾਰੇ ਉਹ ਵਿਅਕਤੀਆਂ ਨੂੰ ਜਾਂਦੀ ਹੈ ਜਿਨ੍ਹਾਂ ਨੇ ਉਹਨੂੰ ਨੇਤਾ ਵਿਪਕਸ਼ ਬਣਾਉਣ ਦੇ ਲਈ ਪ੍ਰਪੋਜ਼ ਕੀਤਾ।
ਸੋ ਅੱਜ ਮੈਂ ਤੁਹਾਡੇ ਨਾਲ ਇਹ ਜਾਣਕਾਰੀ ਦਿਆਂਗਾ ਕਿ ਕਾਂਗਰਸ, ਦੇਖੋ ਕਿ ਮਹਾਤਮਾ ਗਾਂਧੀ ਜੀ ਨੇ ਆਜ਼ਾਦੀ ਦੀ ਲੜਾਈ ਲੜੀ ਔਰ ਮਹਾਤਮਾ ਗਾਂਧੀ ਜੀ ਨੇ ਆਜ਼ਾਦੀ ਦੀ ਲੜਾਈ ਜਿੱਤਣ ਤੋਂ ਬਾਅਦ ਜਦੋਂ ਇਹ ਦੇਸ਼ ਆਜ਼ਾਦ ਹੋ ਗਿਆ ਤੇ ਉਹਨਾਂ ਨੂੰ ਭਵਿੱਖ ਦੀ ਜਾਣਕਾਰੀ ਸੀ, ਕਾਂਗਰਸ ਦੇ ਕਲਚਰ ਦੀ ਉਹਨਾਂ ਨੂੰ ਜਾਣਕਾਰੀ ਸੀ ਤੇ ਮਹਾਤਮਾ ਗਾਂਧੀ ਜੀ ਨੇ ਕਿਹਾ ਇਸ ਕਾਂਗਰਸ ਨੂੰ ਭੰਗ ਕਰ ਦਿਓ, ਇਹ ਦੇਸ਼ ਦਾ ਵਿਨਾਸ਼ ਕਰ ਦੇਗੀ। ਪਰ ਐਸਾ ਹੋਇਆ ਨਹੀਂ। ਤੇ ਅੱਜ ਤੁਸੀਂ ਇਹ ਦੇਖੋ ਕਿ ਜੇ ਮਹਾਤਮਾ ਗਾਂਧੀ ਜੀ ਦੀ ਗੱਲ ਉਹ ਮੰਨੀ ਜਾਂਦੀ, ਜੇ ਕਾਂਗਰਸ ਨਾ ਹੁੰਦੀ ਤੇ ਕਸ਼ਮੀਰ ਦੇ ਵਿੱਚ ਤਿੰਨ ਸੌ ਸੱਤਰ ਤੇ ਪੈਂਤੀ ਏ ਜਿਹੜੀ ਧਾਰਾ ਲੱਗੀ, ਵੱਖਵਾਦੀ ਧਾਰਾ, ਆਤੰਕਵਾਦ ਨੂੰ ਪ੍ਰੋਤਸਾਹਿਤ ਕਰਨ ਵਾਲੀ ਧਾਰਾ, ਜਿਹਦੇ ਵਿੱਚ ਕਿ ਲੱਖਾਂ ਜਿਹੜੇ ਨਾਗਰਿਕ ਸੀ, ਸੈਨਾ ਦੇ ਜਵਾਨ ਸੀ, ਉਹ ਸ਼ਹੀਦ ਹੋ ਗਏ। ਉਹ ਕਦੀ ਵੀ ਤਿੰਨ ਸੌ ਸੱਤਰ ਤੇ ਪੈਂਤੀ ਏ ਨਾ ਲੱਗਦੀ ਜਿਹਨੂੰ ਮੋਦੀ ਜੀ ਨੇ ਆ ਕੇ ਔਰ ਅਮਿਤ ਸ਼ਾਹ ਜੀ ਨੇ ਹਟਾਇਆ। ਜੇ ਕਾਂਗਰਸ ਨਾ ਹੁੰਦੀ ਤੇ ਉੱਨੀ ਸੌ ਪਝੱਤਰ ਦੇ ਵਿੱਚ ਐਮਰਜੈਂਸੀ ਨਾ ਲੱਗਦੀ, ਲੋਕਤੰਤਰ ਦੀ ਹੱਤਿਆ ਨਾ ਹੁੰਦੀ ਔਰ ਉੱਥੇ ਸਾਰੇ ਰਾਜਨੇਤਾ ਜਿਹੜੇ ਵਿਪਕਸ਼ ਦੇ ਸੀਗੇ ਉਹਨਾਂ ਨੂੰ ਜੇਲ੍ਹਾਂ 'ਚ ਠੂਸਤਾ, ਸਾਰਾ ਦੇਸ਼ ਜੇਲ੍ਹ ਬਣਾਤਾ ਇਸ ਕਾਂਗਰਸ ਨੇ। ਪ੍ਰੈਸ ਦੀ ਆਜ਼ਾਦੀ ਤੇ ਵੀ ਕੁਠਾਰਾਘਾਤ ਕੀਤਾ। ਲੋਕਤੰਤਰ ਦਾ ਚੌਥਾ ਸਤੰਭ ਪ੍ਰੈਸ ਹੈ, ਪ੍ਰੈਸ ਦੇ ਲੋਕਾਂ ਨੂੰ ਵੀ ਅਕਸ਼ਮ ਕਰਤਾ, ਉਹਨਾਂ ਦੀਆਂ ਤਾਕਤਾਂ ਖੋਹ ਲਈਆਂ ਔਰ ਜਿਹੜਾ ਵਿਅਕਤੀ ਵੀ ਐਸੇ ਐਸੇ ਕਾਨੂੰਨ ਬਣਾਤੇ ਤਾਨਾਸ਼ਾਹੀ ਦੇ ਇੰਦਰਾ ਗਾਂਧੀ ਜੀ ਔਰ ਉਹਨਾਂ ਦੇ ਚਾਟੂਕਾਰਾਂ ਨੇ, ਕਾਂਗਰਸ ਨੇ, ਕਿ ਜਿਹੜਾ ਵੀ ਬੋਲਦਾ ਸੀ ਉਹਨੂੰ ਜੇਲ੍ਹ ਹੀ ਠੂਸਤਾ ਜਾਂਦਾ ਸੀ। ਤੇ ਲੋਕਤੰਤਰ ਦੀ ਦੇਸ਼ ਦੀ ਜਨਤਾ ਨੇ ਮਜਬੂਰ ਕਰਤਾ ਉਸ ਤਾਨਾਸ਼ਾਹ ਪ੍ਰਵਿਰਤੀ ਦੇ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਜੀ ਨੂੰ ਪੂਰਵ ਵਿੱਚ, ਜਿਨ੍ਹਾਂ ਨੇ ਇੱਕੀ ਮਾਰਚ ਉੱਨੀ ਸੌ ਸਤੱਤਰ ਨੂੰ ਐਮਰਜੈਂਸੀ ਲਾਣੀ ਪਈ। ਜੇ ਕਾਂਗਰਸ ਨਾ ਹੁੰਦੀ ਤੇ ਚੁਰਾਸੀ 'ਚ ਜਿਹੜੇ ਸਿੱਖ ਸਾਡੇ ਬੰਧੂ ਨੇ, ਮਾਤਾਵਾਂ ਨੇ, ਭੈਣਾਂ ਸੀ, ਬੱਚੇ ਸੀ, ਬੱਚੀਆਂ ਸੀ, ਉਹਨਾਂ ਦੇ ਗਲੇ ਹੀ ਟਾਇਰ ਪਾ ਕੇ ਉਹਨਾਂ ਨੂੰ ਸਾੜਿਆ ਨਾ ਜਾਂਦਾ, ਉਹਨਾਂ ਦੇ ਵਪਾਰ, ਉਹਨਾਂ ਦੇ ਪਰਿਵਾਰ ਉਜਾੜ ਨਾ ਦਿੱਤੇ ਜਾਂਦੇ ਜੇ ਇਹ ਕਾਂਗਰਸ ਨਾ ਹੁੰਦੀ। ਜੇ ਇਹ ਕਾਂਗਰਸ ਨਾ ਹੁੰਦੀ ਤੇ ਜਿਹੜੇ ਕਸ਼ਮੀਰੀ ਪੰਡਤਾਂ ਨੂੰ, ਜਿਹੜੇ ਕਿ ਕਸ਼ਮੀਰ ਦੇ ਵਿੱਚ ਉਹਨਾਂ ਦਾ ਘਰ ਸੀ, ਆਤੰਕਵਾਦੀਆਂ ਦੁਆਰਾ ਉਹਨਾਂ ਨੂੰ ਖਦੇੜ ਨਾ ਦਿੱਤਾ ਜਾਂਦਾ ਆਪਣੇ ਘਰਾਂ ਚੋਂ, ਜੇ ਇਹ ਕਾਂਗਰਸ ਨਾ ਹੁੰਦੀ। ਜੇ ਇਹ ਕਾਂਗਰਸ ਆਤੰਕਵਾਦ ਦਾ ਤਾਂਡਵ ਪੰਜਾਬ ਦੇ ਵਿੱਚ ਚੱਲਿਆ, ਲੱਖਾਂ ਜਾਨਾਂ ਕੁਰਬਾਨ ਹੋ ਗਈਆਂ ਹਰ ਧਰਮ ਦੇ ਲੋਕਾਂ ਦੀਆਂ, ਆਤੰਕਵਾਦੀਆਂ ਦਾ ਰਾਜ ਹੋ ਗਿਆ ਸੀ। ਜੇ ਇਹ ਕਾਂਗਰਸ ਨਾ ਹੁੰਦੀ ਤੇ ਪੰਜਾਬ ਵਿੱਚ ਆਤੰਕਵਾਦ ਨਾ ਹੁੰਦਾ। ਇਹ ਕਾਂਗਰਸ ਨਾ ਹੁੰਦੀ ਤੇ ਇਹ ਪਰਿਵਾਰਵਾਦ ਨੂੰ ਬੜਾਵਾ ਨਾ ਮਿਲਦਾ। ਪੰਡਤ ਨਹਿਰੂ ਜੀ, ਉਹਨਾਂ ਤੋਂ ਬਾਅਦ ਇੰਦਰਾ ਗਾਂਧੀ ਜੀ, ਉਹਨਾਂ ਤੋਂ ਬਾਅਦ ਰਾਜੀਵ ਗਾਂਧੀ ਜੀ ਔਰ ਉਹਨਾਂ ਤੋਂ ਬਾਅਦ ਸੋਨੀਆ ਗਾਂਧੀ ਜੀ ਔਰ ਇਹ ਇਮੈਚੁਰ ਰਾਹੁਲ ਗਾਂਧੀ। ਔਰ ਸਵਦੇਸ਼ੀ ਦੇ ਉੱਤੇ ਕੁਠਾਰਾਘਾਤ ਨਾ ਹੁੰਦਾ। ਸੋ ਅੱਜ ਇਹ ਕਾਂਗਰਸ ਦੀ ਸਰਕਾਰ ਰਹੀ ਔਰ ਉਸ ਸਰਕਾਰ ਦੇ ਵਿੱਚ ਮਨਮੋਹਨ ਸਿੰਘ ਜੀ ਦੀ ਸਰਕਾਰ ਜਾਂ ਪਹਿਲੇ ਸੱਤਰ ਸਾਲਾਂ ਵਿੱਚ ਜਿਹੜਾ ਭ੍ਰਸ਼ਟਾਚਾਰ ਦਾ ਤਾਂਡਵ ਹੋਇਆ, ਉਹ ਕਰਾਉਣ ਵਾਲੀ ਇਹ ਕਾਂਗਰਸ ਸੀ। ਇਹ ਕਾਂਗਰਸ ਦਾ ਅੱਧਾ ਮੰਤਰੀ ਮੰਡਲ ਜਿਹੜਾ ਸੀਗਾ, ਉਹ ਜੇਲ੍ਹ ਦੇ ਵਿੱਚ ਬੰਦ ਸੀ ਔਰ ਜ਼ਬਰਦਸਤ ਘੁਟਾਲੇ, ਚਾਹੇ ਉਹ ਬੋਫਰਸ ਦਾ ਘੁਟਾਲਾ ਹੋਏ, ਚਾਹੇ ਉਹ ਸਪੈਕਟਰਮ ਦਾ ਘੁਟਾਲਾ ਹੋਏ, ਚਾਹੇ ਉਹ ਕੋਲ ਸਕੈਮ ਹੋਏ, ਉਹ ਝੜੀ ਇਹ ਕਾਂਗਰਸ ਨੇ ਲਾਈ ਔਰ ਬਾਰਾਂ ਲੱਖ ਕਰੋੜ ਦੇ ਭ੍ਰਸ਼ਟਾਚਾਰ ਦੇ ਘੁਟਾਲੇ ਜਿਹੜੇ ਨੇ ਕੇਸ ਇਸ ਕਾਂਗਰਸ ਦੇ ਉੱਤੇ ਚੱਲ ਰਹੇ ਨੇ। ਇਹੀ ਕਾਂਗਰਸ ਹੈ ਜਿਹਦੇ ਰਾਜ ਦੇ ਵਿੱਚ ਦੰਗੇ ਹੁੰਦੇ ਸੀ, ਡਿਵਾਈਡ ਐਂਡ ਰੂਲ ਅੰਗਰੇਜ਼ਾਂ ਦੀ ਪਾਲਿਸੀ ਤੇ ਚੱਲਦੀ ਸੀ ਔਰ ਦੰਗੇ ਹੁੰਦੇ ਸੀ, ਹਿੰਦੂ ਮੁਸਲਿਮ ਦੰਗੇ ਹੁੰਦੇ ਸੀ, ਧਰਮਾਂ ਨੂੰ ਆਪਸ ਵਿੱਚ ਲੜਾਉਂਦੀ ਸੀ। ਅੱਜ ਤੁਸੀਂ ਦੇਖੋ, ਪ੍ਰਧਾਨ ਮੰਤਰੀ ਮੋਦੀ ਜੀ ਦੇ ਦਸ ਸਾਲ ਕਿਸੇ ਜਗ੍ਹਾ ਕੋਈ ਦੰਗਾ ਨਹੀਂ ਹੁੰਦਾ ਹੁਣ। ਔਰ ਇਹ ਦੰਗੇ ਕਰਵਾਉਣ ਵਾਲੀ ਕੌਣ ਸੀ? ਸੱਤਾ ਸੁੱਖ ਲੈਣ ਵਾਲੀ ਪਰਿਵਾਰਵਾਦ ਦੀ ਸ਼ਿਕਾਰ ਇੱਕ ਕਾਂਗਰਸ ਸੀ। ਅੱਜ ਜੋ ਇਹਨਾਂ ਨੇ ਮਿਸ ਗਵਰਨੈਂਸ ਕੀਤੀ, ਜੋ ਗੁੰਡਾ ਰਾਜ ਹੋਇਆ, ਉਸ ਵੇਲੇ ਬਾਹੂਬਲੀਆਂ ਦਾ ਰਾਜ ਸੀ, ਅਪਰਾਧੀਆਂ ਦਾ ਰਾਜ ਸੀ, ਉਹ ਕਾਂਗਰਸ ਦੇ ਰਾਜ ਵਿੱਚ ਹੋਇਆ। ਔਰ ਇਹ ਕਾਂਗਰਸ ਜਿਹੜੀ ਲਗਾਤਾਰ ਤਿੰਨ ਵਾਰੀ ਬੁਰੀ ਤਰ੍ਹਾਂ ਹਾਰ ਚੁੱਕੀ ਹੈ। ਦੋ ਹਜ਼ਾਰ ਚੌਦਾਂ ਵਿੱਚ ਇਹ ਕਾਂਗਰਸ ਬੁਰੀ ਤਰ੍ਹਾਂ ਨਕਾਰੀ ਗਈ, ਮੋਦੀ ਜੀ ਪ੍ਰਧਾਨ ਮੰਤਰੀ ਬਣੇ। ਦੋ ਹਜ਼ਾਰ ਉੱਨੀ ਦੇ ਵਿੱਚ ਇਹ ਕਾਂਗਰਸ ਬੁਰੀ ਤਰ੍ਹਾਂ ਨਕਾਰੀ ਗਈ, ਮੋਦੀ ਜੀ ਫੇਰ ਪ੍ਰਧਾਨ ਮੰਤਰੀ ਬਣੇ। ਔਰ ਤੀਸਰੀ ਵਾਰ ਇਹ ਤਿੰਨ ਅੰਕਾਂ ਵਿੱਚ ਵੀ ਕਾਂਗਰਸ ਨਹੀਂ ਆ ਸਕੀ। ਔਰ ਜਿਹੜਾ ਵਿਪਕਸ਼ੀ ਇਹ ਜਿਹੜਾ ਇੰਡੀ ਗਠਬੰਧਨ ਬਣਿਆ ਸੀ, ਉਹ ਭਾਜਪਾ ਨੂੰ ਦੋ ਸੌ ਚਾਲੀ ਸੀਟਾਂ ਮਿਲੀਆਂ। ਇਹ ਸਾਰਾ ਇੰਡੀ ਗਠਬੰਧਨ ਰਲ ਕੇ ਵੀ ਦੋ ਸੌ ਚਾਲੀ ਦੀ ਸੰਖਿਆ ਤੱਕ ਨਹੀਂ ਪਹੁੰਚ ਸਕਿਆ। ਔਰ ਅਜੇ ਉਹੀ ਕਾਂਗਰਸ ਦਾ ਰਾਹੁਲ ਗਾਂਧੀ ਨੇਤਾ ਹੈ ਕਿ ਰੋਮ ਚੱਲ ਰਿਹਾ ਹੈ, ਕਾਂਗਰਸ ਮਿਟ ਰਹੀ ਹੈ। ਔਰ ਇਹ ਨੀਰੋ ਜਿਹੜਾ ਕਾਂਗਰਸ ਦਾ ਰਾਹੁਲ ਗਾਂਧੀ ਹੈ, ਇਹ ਆਪਣੀ ਹਾਰ ਭੁੱਲ ਕੇ ਭਾਜਪਾ ਦੀ ਜਿੱਤ ਦੇ ਉੱਤੇ ਖੁਸ਼ੀ ਜ਼ਾਹਰ ਕਰ ਰਿਹਾ ਹੈ। ਇਹਨੂੰ ਇਹ ਨਹੀਂ ਪਤਾ ਕਿ ਤੇਰੀਆਂ ਤੇ ਨੜਿੰਨਵੇਂ ਸੀਟਾਂ ਆਈਆਂ ਨੇ, ਤੂੰ ਭਾਜਪਾ ਦੇ ਕਾਹਦੇ ਕਟਾਕਸ਼ ਕਰਨਾ ਪਿਆ। ਤੀਸਰੀ ਵਾਰੀ ਫੇਰ ਮੋਦੀ ਜੀ ਲਗਾਤਾਰ ਬਾਹਠ ਸਾਲ ਤੋਂ ਬਾਅਦ ਹਿਸਟਰੀ ਰਿਪੀਟ ਹੋਈ ਕਿ ਕੋਈ ਇੱਕ ਰਾਜਨੇਤਾ ਜੋ ਵਿਸ਼ਵ ਦਾ ਸਭ ਤੋਂ ਲੋਕਪ੍ਰਿਯ ਨੇਤਾ ਹੈ, ਉਹ ਅੱਜ ਭਾਰਤ ਦੇ ਪ੍ਰਧਾਨ ਮੰਤਰੀ ਬਣੇ। ਸੋ ਮੈਂ ਇਹ ਮੰਗ ਕਰਾਂਗਾ, ਇਹ ਉਹ ਰਾਹੁਲ ਗਾਂਧੀ ਕਿੰਨਾ ਅਹੰਕਾਰੀ ਹੈ ਕਿ ਜਦੋਂ ਲੋਕ ਸਭਾ ਅਧਿਅਕਸ਼ ਜਿਹੜਾ ਦਾ ਜਿਸ ਵੇਲੇ ਆਸੀਨ ਸੀਗੇ, ਉਸ ਵੇਲੇ ਜਿਹੜੇ ਲੋਕ ਸਭਾ ਅਧਿਅਕਸ਼ ਨੇ ਜਦੋਂ ਮੋਦੀ ਜੀ ਆਏ ਤੇ ਮੋਦੀ ਜੀ ਦਾ ਅਭਿਵਾਦਨ ਕੀਤਾ। ਉਹ ਇਸ ਕਰਕੇ ਕੀਤਾ ਕਿ ਸਾਡੀ ਹਿੰਦੂ ਸੰਸਕ੍ਰਿਤੀ ਦੇ ਵਿੱਚ ਹੈ ਕਿ ਜਿਹੜਾ ਵੱਡੀ ਆਯੂ ਦੇ ਸਾਡੇ ਪਰਿਵਾਰ ਦੇ ਮੈਂਬਰ ਹੁੰਦੇ ਨੇ, ਅਸੀਂ ਉਹਨਾਂ ਨੂੰ ਸਿਰ ਝੁਕਾ ਕੇ ਨਮਸਕਾਰ ਕਰਨੇ ਆ। ਤੇ ਰਾਹੁਲ ਗਾਂਧੀ ਕੀ ਕਹਿ ਰਿਹਾ ਕਿ ਲੋਕ ਸਭਾ ਅਧਿਅਕਸ਼ ਓਮ ਬਿਰਲਾ ਜੀ ਨੇ ਮੋਦੀ ਜੀ ਦਾ ਤਾਂ ਸਿਰ ਝੁਕਾ ਕੇ ਅਭਿਵਾਦਨ ਕੀਤਾ, ਮੇਰਾ ਨਹੀਂ ਕੀਤਾ। ਉਹ ਤੂੰ ਉਮਰ ਵਿੱਚ ਵੀ ਉਹਨਾਂ ਤੋਂ ਛੋਟਾ, ਤੂੰ ਦਾਇਤਵ ਵਿੱਚ ਵੀ ਉਹਨਾਂ ਤੋਂ ਛੋਟਾ, ਤੇ ਤੂੰ ਐਡਾ ਅਹੰਕਾਰੀ, ਹਾਲੇ ਤਾਂ ਤੂੰ ਬਣਿਆ ਹੀ ਕੁਝ ਨਹੀਂ। ਰਾਹੁਲ ਗਾਂਧੀ, ਤੁਸੀਂ ਤੇ ਹਾਲੇ ਸਿਰਫ ਵਿਪਕਸ਼ ਦੇ ਨੇਤਾ ਹੀ ਬਣੇ ਹੋ ਤੇ ਇੰਨਾ ਅਹੰਕਾਰ ਕਿ ਤੁਹਾਡੀ ਈਗੋ ਹਰਟ ਹੋ ਗਈ ਕਿ ਅੱਜ ਮੋਦੀ ਜੀ ਆਯੂ ਤੁਹਾਡੇ ਤੋਂ ਕਿੰਨੇ ਵੱਡੇ ਨੇ, ਤੇ ਜੇ ਓਮ ਬਿਰਲਾ ਜੀ ਨੇ ਉਹਨਾਂ ਦਾ ਸਨਮਾਨ ਕਰਤਾ ਤੇ ਤੁਹਾਡੀ ਈਗੋ ਜਿਹੜੀ ਹੈ, ਫਾਲਸ ਈਗੋ, ਉਹ ਹਰਟ ਹੋ ਗਈ। ਸੋ ਇਸ ਚਿੰਤਨ ਦਾ ਵਿਸ਼ੇ ਹੈ ਦੇਸ਼ ਲਈ, ਇਹ ਚਿੰਤਾ ਦਾ ਵਿਸ਼ੇ ਦੇਸ਼ ਲਈ ਕਿ ਐਸੇ ਵਿਅਕਤੀ ਰਾਹੁਲ ਗਾਂਧੀ ਜੈਸੇ ਔਰ ਐਸੇ ਲੋਕ ਜਿਨ੍ਹਾਂ ਨੇ ਇਹ ਅੱਜ ਗੁੰਡਾਗਰਦੀ ਟਾਈਪ ਦਿਖਾਣੀ ਸ਼ੁਰੂ ਕਰਤੀ ਹੈ ਕਿ ਸੰਸਦ ਨਹੀਂ ਚੱਲਣ ਦਿਆਂਗੇ, ਸਰਕਾਰ ਨਹੀਂ ਚੱਲਣ ਦਿਆਂਗੇ। ਸਰਕਾਰ ਸਭ ਦੀ ਹੁੰਦੀ ਹੈ, ਪ੍ਰਧਾਨ ਮੰਤਰੀ ਸਭ ਦੇ ਹੁੰਦੇ ਨੇ, ਨਿਰਵਾਚਿਤ ਹੋ ਜਾਂਦੇ ਨੇ। ਤੇ ਜੇ ਦੇਸ਼ ਦੀ ਸਰਕਾਰ ਤੁਸੀਂ ਕਹਿੰਦੇ ਹੋ ਨਹੀਂ ਚੱਲਣ ਦਿਓਗੇ, ਤੇ ਇਹਦਾ ਮਤਲਬ ਦੇਸ਼ ਨੂੰ ਤੁਸੀਂ ਵਾਪਸ ਲਿਜਾਣਾ ਚਾਹੁੰਦੇ ਹੋ ਆਪਣੇ ਉਸ ਕਾਲੇ ਸ਼ਾਸਨ ਵਿੱਚ। ਐਸਾ ਨਹੀਂ ਹੋਏਗਾ। ਅੱਜ ਦੇਸ਼ ਬੱਬਰ ਸ਼ੇਰ ਪ੍ਰਧਾਨ ਮੰਤਰੀ, ਇੱਕ ਸੰਨਿਆਸੀ, ਇੱਕ ਤਪਸਵੀ, ਇੱਕ ਯਸ਼ਸਵੀ, ਇੱਕ ਇਮਾਨਦਾਰ ਪ੍ਰਧਾਨ ਮੰਤਰੀ, ਇੱਕ ਪ੍ਰਧਾਨ ਸੇਵਕ ਨਰਿੰਦਰ ਮੋਦੀ ਜੀ ਦੇ ਹੱਥ 'ਚ ਹੈ। ਇਹ ਕਾਂਗਰਸ ਤੇ ਉਹਦੇ ਸਾਥੀਆਂ ਦਾ ਕੋਈ ਕੁਚੱਕਰ ਨਹੀਂ ਚੱਲੇਗਾ। ਮੋਦੀ ਜੀ ਜਿਨ੍ਹਾਂ ਨੇ ਆਂਦਿਆਂ ਹੀ ਝੜੀ ਲਾਤੀ ਕਿਸਾਨਾਂ ਦੀ, ਸਨਮਾਨ ਨਿਧੀ ਦੀ ਘੋਸ਼ਣਾ ਕਰਤੀ, ਐਮਐਸਪੀ ਜਿਹੜੀ ਹੈ ਵਧਾਤੀ, ਸੱਤਰ ਸਾਲ ਦੇ ਬਜ਼ੁਰਗ ਜਿਹੜੇ ਨੇ, ਉਹਨਾਂ ਦੀ ਟਰਾਂਸਜੈਂਡਰ ਵੀ ਨੇ, ਉਹਨਾਂ ਨੂੰ ਪੰਜ ਲੱਖ ਰੁਪਏ ਦਾ ਜਿਹੜਾ ਸਿਹਤ ਬੀਮਾ ਉਹ ਦੇਤਾ। ਔਰ ਇਹ ਜਿਹੜੀ ਕਾਂਗਰਸ ਕਹਿ ਰਹੀ ਹੈ ਕਿ ਭਾਰਤ ਤੀਜੀ ਅਰਥ ਵਿਵਸਥਾ ਨਹੀਂ ਬਣੇਗੀ, ਦੱਸਣਗੇ ਕਿ ਉਹ ਇਟਲੀ ਦੇ ਨੇ ਕਿ ਭਾਰਤ ਦੇ ਨੇ। ਇਹ ਤੇ ਉਹੀ ਦੱਸਣਗੇ ਕਿ ਉਹ ਆਪਣੇ ਦਾਦਾ ਜੀ ਫਿਰੋਜ਼ ਗਾਂਧੀ ਜੋ ਪਾਰਸੀ ਸੀ, ਉਹਨਾਂ ਦਾ ਨਾਂ ਕਿਉਂ ਨਹੀਂ ਅੱਜ ਤੱਕ ਲੈਂਦੇ। ਇਹ ਤੇ ਇਤਿਹਾਸ ਨੂੰ ਪਤਾ ਹੈ ਕਿ ਉਹ ਕੌਣ ਨੇ।
ਸੋ ਇਹ ਤੇ ਦੇਸ਼ ਦੀ ਜਨਤਾ ਨੂੰ ਦੇਖਣਾ ਪਏਗਾ ਕਿ ਉਹਨਾਂ ਦਾ ਪ੍ਰਿਸ਼ਠ ਭੂਮੀ ਕੀ ਹੈ। ਇਹ ਮੈਂ ਸਮਝਦਾ ਕਿ ਦੇਸ਼ ਦੀ ਜਨਤਾ ਇਹਦੇ ਬਾਰੇ ਡਿਸਾਈਡ
ਮਲਿਕ ਸਾਹਿਬ, ਅਗਨੀਵੀਰ ਦੇ ਸ਼ਹੀਦ ਦਾ ਦਰਜਾ ਤੇ ਵੀ ਸਵਾਲ ਖੜਾ ਕੀਤੇ ਰਾਹੁਲ।
ਰਾਜਨਾਥ ਜੀ ਨੇ ਤੁਰੰਤ ਕਹਿਤਾ, ਰਾਹੁਲ ਗਾਂਧੀ ਜੀ ਨੂੰ ਜਾਣਕਾਰੀ ਤੇ ਕੋਈ ਹੈ ਨਹੀਂ। ਮੈਂ ਤੇ ਇਮੈਚੁਰਡ ਵਰਡ ਯੂਜ਼ ਕੀਤਾ। First time I am using this word for the leader of the opposition. Leader of the opposition is a very responsible designation. So that way his speech indicates that he is the most ever immature leader in the history of India, leader of opposition. ਸੋ ਉਸ ਲਿਹਾਜ਼ ਦੇ ਨਾਲ ਮੈਂ ਉਹਨਾਂ ਦੇ ਦਿਮਾਗ ਤੇ ਬਹੁਤ ਕੁਝ ਅਸੀਂ ਦੇਖ ਚੁੱਕੇ ਹਾਂ ਉਹਨਾਂ ਦਾ। ਇਸੇ ਕਰਕੇ ਦੇਸ਼ ਦੇ ਲੋਕ ਉਹਨਾਂ ਨੂੰ ਕਈ ਨਾਵਾਂ ਤੋਂ ਸੁਸ਼ੋਭਿਤ ਕਰਦੇ ਰਹੇ। ਤਾਂ ਮੈਨੂੰ ਲੱਗਦਾ ਹੈ ਕਿ ਦੇਸ਼ ਦੇ ਇਤਿਹਾਸ ਦੇ ਵਿੱਚ ਇਹ ਇੱਕ ਬੜਾ ਅਜੀਬ ਜਿਹਾ ਨਿਰਣੇ ਆਪੋਜੀਸ਼ਨ ਨੇ ਲਿਆ ਹੈ ਕਿ ਐਸੇ ਅਰਿਪੱਕਵ, ਇਮੈਚੁਰਡ ਵਿਅਕਤੀ ਰਾਹੁਲ ਗਾਂਧੀ ਨੂੰ ਇੱਕ ਕਮਾਨ ਸੌਂਪੀ।
ਤੇ ਤੁਹਾਨੂੰ ਨਹੀਂ ਲੱਗਦਾ ਕਿ ਅਹ, ਨੇਤਾ ਪ੍ਰਤੀਪਕਸ਼ ਬਣਨ ਤੋਂ ਬਾਅਦ ਉਹ ਇਸ ਤਰ੍ਹਾਂ ਬਿਹੇਵ ਕਰਨਾ ਸ਼ੁਰੂ ਹੋ ਗਏ, ਸ਼ਾਇਦ ਉਹ
ਦੇ ਰਹੋ, ਅਸੀਂ ਕੰਮ ਕਰਾਂਗੇ। ਤੋਂ ਉਸ ਲੈਵਲ ਤੇ ਮੋਦੀ ਜੀ ਨੇ ਗਰੰਟੀ ਦਿੱਤੀ ਹੈ ਕਿ ਮੇਰੇ ਤੀਸਰੇ ਕਾਰਜਕਾਲ ਵਿੱਚ, ਜਦੋਂ ਕਿ ਕਾਂਗਰਸ ਰਾਜ ਵਿੱਚ ਇਹ ਦੇਸ਼ ਦਸਵੇਂ ਨੰਬਰ ਦੀ ਅਰਥ ਵਿਵਸਥਾ ਸੀ, ਮੋਦੀ ਜੀ ਦੇ ਦੂਸਰੇ ਜੋ ਉਹਨਾਂ ਦਾ ਪ੍ਰਧਾਨ ਮੰਤਰੀ ਦਾ ਕਾਰਜਕਾਲ ਸੀ, ਪੰਜਵੀਂ ਅਰਥ ਵਿਵਸਥਾ ਬਣੀ। ਔਰ ਮੋਦੀ ਜੀ ਨੇ ਗਰੰਟੀ ਦਿੱਤੀ ਹੈ ਕਿ ਕਾਂਗਰਸ ਜੋ ਮਰਜ਼ੀ ਕਰ ਲੇ, ਅਸੀਂ ਭਾਰਤ ਨੂੰ ਅੱਗੇ ਲੈ ਕੇ ਜਾਵਾਂਗੇ ਔਰ ਪੰਜ ਸਾਲ ਦੇ ਕਾਰਜਕਾਲ ਵਿੱਚ ਭਾਰਤ ਤੀਜੀ ਦੁਨੀਆ ਦੀ ਅਰਥ ਵਿਵਸਥਾ ਬਣੇਗੀ।
ਮਲਿਕ ਸਾਹਿਬ, ਤੁਸੀਂ ਕਹਿੰਦੇ ਕਿ
ਸੋ ਮੈਂ ਹੁਣ ਇੱਕ ਮੰਗ ਰੱਖਾਂਗਾ, I am concluding ਨਾਓ, ਕਿ ਰਾਹੁਲ ਗਾਂਧੀ ਨੂੰ ਮਾਫੀ ਮੰਗਣੀ ਚਾਹੀਦੀ ਹੈ ਹਿੰਦੂ ਸਮਾਜ ਤੋਂ ਕਿ ਜਿਹੜੀ ਅਭੱਦਰ ਟਿੱਪਣੀ ਹਿੰਦੂ ਸਮਾਜ ਦੇ ਖਿਲਾਫ, ਇਹ ਉਹੀ ਰਾਹੁਲ ਗਾਂਧੀ ਹੈ। ਇੱਕ ਮਿੰਟ ਲਾਂਗਾ, ਮੈਨੂੰ ਯਾਦ ਆ ਗਿਆ ਕਿ ਜਿਹਨੇ ਭਗਵਾਨ ਰਾਮ ਤੇ ਪ੍ਰਸ਼ਨ ਉਠਾਤਾ ਸੀ ਕਿ ਭਗਵਾਨ ਰਾਮ ਰਾਹੁਲ ਗਾਂਧੀ ਔਰ ਸੋਨੀਆ ਗਾਂਧੀ ਜੀ, ਕਿ ਭਗਵਾਨ ਰਾਮ ਪ੍ਰੂਵ ਕਰੋ ਹੈਗੇ ਸੀਗੇ। ਇਹ ਉਹੀ ਕਾਂਗਰਸ ਔਰ ਰਾਹੁਲ ਗਾਂਧੀ ਹੈ ਜਿਹਨੇ ਪ੍ਰਸ਼ਨ ਉਠਾਤਾ ਕਿ ਰਾਮ ਸੇਤੂ ਐਗਜ਼ਿਸਟ ਹੀ ਨਹੀਂ ਕਰਦਾ ਹੈ। ਇਹ ਉਹੀ ਰਾਹੁਲ ਰਾਹੁਲ ਗਾਂਧੀ ਹੈ ਜਿਹੜਾ ਕਿ "ਅਫਜ਼ਲ ਹਮ ਸ਼ਰਮਿੰਦਾ ਹੈ, ਤੇਰੇ ਕਾਤਿਲ ਜ਼ਿੰਦਾ" ਦੇ ਨਾਰੇ ਲਾਉਣ ਵਾਲੇ ਕਨ੍ਹਈਆ ਕੁਮਾਰ ਔਰ ਉਹਦੇ ਸਾਥੀਆਂ ਨੂੰ ਟਿਕਟ ਦਿੰਦੀ ਹੈ ਦਿੱਲੀ ਤੋਂ। ਤੇ ਉਸ ਕਰਕੇ ਇਸ ਰਾਹੁਲ ਗਾਂਧੀ ਨੂੰ ਦੇਸ਼ ਤੋਂ ਮਾਫੀ ਮੰਗਣੀ ਚਾਹੀਦੀ।
ਜੇ ਮਾਫੀ ਨਹੀਂ ਮੰਗਦੇ ਤਾਂ ਅਗਲਾ ਐਕਸ਼ਨ ਕੀ ਹੋਵੇਗਾ?
ਐਸਾ ਹੈ ਜੀ, ਇਹ ਤਾਂ ਦੇਸ਼ ਐਕਸ਼ਨ ਕਰੇਗਾ, ਸਮਾਜ ਐਕਸ਼ਨ ਕਰੇਗਾ। ਐਸੇ ਕਈ ਵਿਅਕਤੀ ਆਏ, ਏਡੇ ਏਡੇ ਵੱਡੇ ਮੁਗਲ ਆਏ, ਚੰਗੇਜ਼ ਖਾਨ ਆਇਆ, ਮੁਹੰਮਦ ਗੌਰੀ ਆਇਆ, ਉਹ ਹਿੰਦੂ ਸਮਾਜ ਦਾ ਨਹੀਂ ਕੋਈ ਵਿਗਾੜ ਸਕਿਆ ਤੇ ਰਾਹੁਲ ਗਾਂਧੀ ਕੀ ਚੀਜ਼?
ਮਲਿਕ ਸਾਹਿਬ, ਤੁਸੀਂ ਕਹਿੰਦੇ ਕਿ ਕਾਂਗਰਸ ਨਾ ਹੁੰਦੀ ਕਾਂਗਰਸ ਨਾ ਹੁੰਦੀ ਤੇ ਦੇਸ਼ ਦੇ ਹਾਲਾਤ ਨਾ ਹੁੰਦੇ। ਖੜਗੇ ਸਾਹਿਬ ਕਹਿ ਰਹੇ ਨੇ ਆਰਐਸਐਸ ਨਾ ਹੁੰਦੀ ਤੇ ਦੇਸ਼ ਦੇ ਹਾਲਾਤ ਨੂੰ।
ਖੈਰ, ਖੜਗੇ ਸਾਹਿਬ ਜਿਹੜੇ ਨੇ ਉਹ ਤੇ ਕਠਪੁਤਲੀ ਵਾਂਗੂ ਘੁੰਮਣ ਵਾਲੇ ਵਿਅਕਤੀ ਨੇ। ਖੜਗੇ ਸਾਹਿਬ ਉਹ ਕਹਿੰਦੇ ਨੇ ਜੋ ਰਾਹੁਲ ਗਾਂਧੀ ਕਹਿੰਦਾ ਹੈ, ਖੜਗੇ ਸਾਹਿਬ ਉਹ ਕਹਿੰਦੇ ਨੇ ਜੋ ਸੋਨੀਆ ਗਾਂਧੀ ਜੀ ਕਹਿੰਦੇ ਨੇ। ਖੜਗੇ ਪਰਿਵਾਰਵਾਦ ਦੇ ਅੱਗੇ ਬੇਬਸ ਨੇ। ਜੇ ਖੜਗੇ ਸਾਹਿਬ ਜੀ ਨੇ ਆਪਣਾ ਅਸਤਿਤਵ ਬਚਾਉਣਾ ਹੈ ਤੇ ਉਹਨਾਂ ਨੂੰ ਗਾਂਧੀ ਪਰਿਵਾਰ ਦੇ ਅੱਗੇ ਨਤਮਸਤਕ ਹੋਣਾ ਹੀ ਪਏਗਾ। ਸੋ ਉਹਨਾਂ ਦੀ ਇਹ ਸਟੇਟਮੈਂਟ ਨੂੰ ਤੁਸੀਂ ਇਹ ਸਮਝ ਕੇ ਚੱਲੋ ਕਿ ਉਹਨਾਂ ਨੇ ਆਪਣੇ ਉਸ ਜਿਹੜੇ ਸ਼ਾਸਕ ਨੇ, ਕਾਂਗਰਸ ਦੇ ਸ਼ਾਸਕ ਹੀ ਨੇ, ਉਹਨਾਂ ਅੱਗੇ ਨਤਮਸਤਕ ਹੋ ਗਿਆ ਬਿਆਨ ਦਿੱਤਾ।
ਜੇਕਰ ਸੰਸਦ ਦੀ ਗੱਲ ਕੀਤੀ ਜਾਏ ਤਾਂ ਪਹਿਲਾਂ ਹਮੇਸ਼ਾ ਜਨਤਾ ਦੇ ਮੁੱਦੇ ਚੁੱਕਣ ਲਈ ਸੰਸਦ ਵਿੱਚ ਗੱਲਾਂ ਕੀਤੀਆਂ ਜਾਂਦੀਆਂ ਸੀ, ਆਪਣੇ ਮੁੱਦੇ ਰੱਖੇ ਜਾਂਦੇ ਸੀ, ਮਗਰ ਅੱਜ ਬ੍ਰਾਂਡਿੰਗ ਆਪਣੇ ਆਪ ਨੂੰ ਐਸਟੈਬਲਿਸ਼ ਕਰਨ ਵਾਸਤੇ ਸਾਰੇ ਧਰਮ ਜਾਤਾਂ ਵਿੱਚ, ਜਿੱਦਾਂ ਉਹਨਾਂ ਨੇ ਸਾਰੇ ਧਰਮਾਂ ਦੇ ਜਿਹੜੇ ਚਿੱਤਰ ਜਿਸ ਤਰ੍ਹਾਂ ਵੀ ਯੂਜ਼ ਕੀਤੇ, ਉਹ ਕਿਤੇ ਨਾ ਕਿਤੇ ਇੱਕ ਆਪਣੀ ਬ੍ਰਾਂਡ ਐਸਟੈਬਲਿਸ਼ ਕਰਨ ਵਾਸਤੇ ਕੀਤੇ।
ਐਸਾ ਹੈ ਕਿ ਗੁੱਡ ਕੁਐਸਚਨ। ਰਾਹੁਲ ਗਾਂਧੀ ਨੂੰ ਸੰਸਦ ਦੀ ਪਰਿਭਾਸ਼ਾ ਹੀ ਨਹੀਂ ਪਤਾ ਹਾਲੇ ਤੱਕ। ਪੁਰਾਣੇ ਸੰਸਦ ਦੇ ਮੈਂਬਰ ਨੇ ਉਹ। ਚਰਚਾ, ਮੈਂ ਵੀ ਰਿਹਾ ਸੰਸਦ ਦਾ ਮੈਂਬਰ ਛੇ ਸਾਲ। ਸੰਸਦ ਦੇ ਵਿੱਚ ਰਾਸ਼ਟਰਪਤੀ ਜੀ ਦੇ ਅਭਿਭਾਸ਼ਣ ਤੇ ਚਰਚਾ ਚੱਲ ਰਹੀ ਹੈ ਤੇ ਜੋ ਉੱਥੇ ਚਰਚਾ ਚੱਲ ਰਹੀ ਹੈ, ਅਸੀਂ ਉਹਦੇ ਤੇ ਬੋਲਣਾ ਹੁੰਦਾ ਹੈ। ਔਰ ਨੇਤਾ ਵਿਪਕਸ਼ ਜਿਹੜਾ ਹੈ, ਉਹਨੇ ਰਾਸ਼ਟਰਪਤੀ ਜੀ ਦਾ ਨਾਂ ਹੀ ਨਹੀਂ ਲਿਆ, ਉਹ ਆਪਣਾ ਹੀ ਸੈਲਫ ਬ੍ਰਾਂਡਿੰਗ ਕਰਨ ਲੱਗਾ। ਠੀਕ ਕਹਿ ਰਹੇ ਹੋ ਤੁਸੀਂ ਕਿ ਰਾਹੁਲ ਗਾਂਧੀ ਜੀ ਨੂੰ ਨਾ ਦੇਸ਼ ਦੀ ਚਿੰਤਾ ਹੈ, ਰਾਹੁਲ ਗਾਂਧੀ ਜੀ ਨੂੰ ਨਾ ਸੰਸਦੀय ਪ੍ਰਣਾਲੀ ਦੀ ਚਿੰਤਾ ਹੈ, ਰਾਹੁਲ ਗਾਂਧੀ ਨੂੰ ਨਾ ਲੋਕਤੰਤਰ ਦੀ ਚਿੰਤਾ ਹੈ, ਰਾਹੁਲ ਗਾਂਧੀ ਨੂੰ ਕੇਵਲ ਸੈਲਫ ਬ੍ਰਾਂਡਿੰਗ ਦੀ ਚਿੰਤਾ ਹੈ। Any other question?
Sir, Gujarat ਵਿੱਚ ਕਹਿੰਦਾ ਇੰਡੀ ਗਠਬੰਧਨ ਦੀ ਦੋ ਹਜ਼ਾਰ ਸਤਾਈ ਵਿੱਚ ਸਰਕਾਰ ਬਣਨ ਜਾ ਰਹੀ ਹੈ, ਰਾਹੁਲ ਗਾਂਧੀ ਕਹਿੰਦੇ।
ਨਹੀਂ, ਐਸਾ ਹੈ ਕਿ ਰਾਹੁਲ ਗਾਂਧੀ ਕੀ ਕਹਿੰਦੇ ਨੇ?
ਦੋ ਹਜ਼ਾਰ ਸਤਾਈ ਵਿੱਚ ਇੰਡੀ ਗਠਬੰਧਨ ਦੀ ਸਰਕਾਰ ਬਣੇਗੀ।
ਸਰ, ਰਾਹੁਲ ਗਾਂਧੀ ਸ਼ੇਖ ਚਿੱਲੀ ਕੇ ਹਸੀਨ ਸਪਨੇ, let him dream, result will come.
Sir, ਜਿਸ ਤਰ੍ਹਾਂ ਕੁਝ ਵੀ ਬੋਲ ਦਿੰਦੇ ਨੇ, ਸੋਚਦੇ ਨਹੀਂ ਨੇ, ਔਰ ਅੱਜ ਫਿਰ ਇੱਕ ਵਾਰ ਹਿੰਦੂਤਵ ਤੇ ਐਡੀ ਵੱਡੀ ਗੱਲ ਕਹਿ ਦੇਣਾ ਤੇ ਉਸ ਤੋਂ ਬਾਅਦ ਸੋਚਣਾ ਨਾ, ਸਿਰਫ ਇੱਕ ਅਗਰ ਗੱਲ ਕਰੀਏ ਅੱਸੀ ਕਰੋੜ ਲੋਕਾਂ ਬਾਰੇ, ਉਹਨਾਂ ਨੂੰ ਨਿਗਲੈਕਟ ਕਰਿਆ, ਤੇ ਕੀ ਕਹਿਣਾ ਚਾਹੋਗੇ ਇਹਦੇ?
ਮੈਂ ਤੇ ਇੰਡੀ ਗਠਬੰਧਨ ਦੇ ਜਿਹੜੇ ਨੇਤਾ ਨੇ, ਚਾਹੇ ਉਹ ਅਖਿਲੇਸ਼ ਯਾਦਵ ਜੀ ਨੇ, ਚਾਹੇ ਉਹ ਮਮਤਾ ਜੀ ਨੇ, ਕਾਫੀ ਸੀਨੀਅਰ ਨੇ ਔਰ ਕਾਂਗਰਸ ਦੇ ਵਿੱਚ ਵੀ ਕਈ ਵਰਿਸ਼ਟ ਨੇਤਾ ਨੇ, ਉਹਨਾਂ ਨੂੰ ਕਹਾਂਗਾ ਕਿ ਤੁਸੀਂ ਇਹ ਕੀ ਨਿਰਣੇ ਲਿੱਤਾ ਹੈ ਕਿ ਐਸੇ ਵਿਅਕਤੀ ਨੂੰ ਤੁਸੀਂ ਆਪਣਾ ਨੇਤਾ ਨਿਰਵਾਚਿਤ ਕੀਤਾ ਹੈ। अभी तो आरंभ है, आगे आगे देखिए होता है क्या।
ਜੀ, ਜਿਸ ਤਰ੍ਹਾਂ ਸਰ ਪਿੱਛੇ ਮਰਿਆ ਰਹੇਗਾ।
ਐਸਾ ਹੈ ਕਿ ਇਹ ਗਠਬੰਧਨ ਸਵਾਰਥਾਂ ਦਾ ਗਠਬੰਧਨ ਹੈ, ਇਹ ਗਠਬੰਧਨ ਜੇਲ੍ਹ ਤੋਂ ਬਚਣ ਦਾ ਗਠਬੰਧਨ ਹੈ, ਇਹ ਗਠਬੰਧਨ ਭ੍ਰਸ਼ਟਾਚਾਰੀਆਂ ਦਾ ਗਠਬੰਧਨ ਹੈ, ਇਹ ਗਠਬੰਧਨ ਮੋਦੀ ਜੀ ਜੈਸੇ ਇਮਾਨਦਾਰ ਵਿਅਕਤੀ ਦੀ ਸੁਨਾਮੀ ਤੋਂ ਬਚਣ ਲਈ ਬਣਾਇਆ ਹੋਇਆ ਗਠਬੰਧਨ ਹੈ ਔਰ ਕੋਈ ਵੀ ਗਠਬੰਧਨ ਜਿਹੜਾ ਨਿੱਜੀ ਸਵਾਰਥਾਂ ਦੇ ਉੱਤੇ ਬਣਿਆ ਹੈ, ਉਹ ਕਦੀ ਵੀ ਅੱਜ ਤੱਕ ਸਫਲ ਨਹੀਂ ਹੋਇਆ। ਇਹ ਭਾਰਤ ਦੇ ਇਤਿਹਾਸ ਦੇ ਵਿੱਚ ਕਈ ਐਸੇ ਜਿਹੜੇ ਨੇ ਉਹ ਮੌਕੇ ਆਏ ਕਿ ਐਸੇ ਗਠਬੰਧਨ ਬਏ ਬਣੇ ਔਰ ਥੋੜੇ ਸਮੇਂ ਵਿੱਚ ਹੀ ਐਨਡੀ ਗਠਬੰਧਨ ਜੈਸੇ ਚਰਮਰਾ ਗਏ।
ਪਰ ਰਾਹੁਲ ਗਾਂਧੀ ਕਹਿੰਦੇ ਨੇ ਜਿਹੜੀ ਟਿੱਪਣੀ ਕੀਤੀ ਹੈ ਉਹ ਹਿੰਦੂ ਸਮਾਜ ਵਾਸਤੇ ਨਹੀਂ, ਆਰਐਸਐਸ, ਭਾਜਪਾ ਔਰ ਮੋਦੀ ਵਾਸਤੇ।
ਭਾਸ਼ਣ ਸੁਣੋ, ਰਾਹੁਲ ਗਾਂਧੀ ਦਾ ਭਾਸ਼ਣ ਸੁਣੋ ਕਿ ਐਡਾ ਹਲਕਾ ਆਦਮੀ ਜੇ ਹਿੰਮਤ ਗੱਲ ਕੀਤੀ ਹੈ ਤੇ ਹਿੰਮਤ ਦੇ ਨਾਲ ਮੁਕਾਬਲਾ ਕਰ, ਕਾਇਰ ਕਿਉਂ ਬਣ ਗਿਆ? ਜਾਓ ਵੀਡੀਓ ਅਪਲੋਡ ਕਰੋ, ਕੀ ਕਿਹਾ ਉਹਨੇ? ਕਿਹਾ ਜੋ ਹਿੰਦੂ ਸਮਾਜ ਕੇ ਲੋਕ ਹੈ ਇਹ ਹਿੰਸਕ ਹੈ, ਇਹ ਲਫ਼ਜ਼।